ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ। ਬੱਲੂਆਣਾ ਪਿੰਡ ਦੀਆਂ ਜੋ ਕਲੋਨੀਆਂ ਹੈ, ਇਹਦੇ ਵਿੱਚ ਇੱਕ ਮੁੰਡੇ ਦਾ ਜੋ ਕਤਲ ਹੋ ਜਾਂਦਾ ਹੈ, ਗੁਰਕਿਰਪਾਲ ਸਿੰਘ ਗੌਰਵ ਛੋਟਾ ਨਾਮ ਸੀ, ਤੇ ਉਹ ਮਸਲਾ ਇਹ ਚੱਲ ਰਿਹਾ ਹੈ। ਪਰਿਵਾਰ ਦੀ ਡਿਮਾਂਡ ਹੈਗੀ ਹੈ, ਉਹ ਇਹ ਹੈ ਵੀ ਇਹਦੀ ਜਾਂਚ ਚੰਗੀ ਤਰ੍ਹਾਂ ਹੋਵੇ, ਵੀ ਇਹਦੀ ਕਹਾਣੀ ਪਿੱਛੇ ਕੀ ਹੈ। ਇਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਦੇ ਮਾਤਾ ਜੀ ਨਾਲ ਨੇ ਸਾਡੇ, ਅਸੀਂ ਗੱਲਬਾਤ ਕਰਾਂਗੇ। ਜਦੋਂ ਇਹਦਾ ਕਤਲ ਹੁੰਦਾ ਹੈ, ਉਦੋਂ ਦੀ ਕੀ ਕਹਾਣੀ ਹੈਗੀ ਹੈ?
ਉਹਦੇ ਜੀ ਇਹ ਨਾਮਦੇਵ ਆ ਜਿਹੜਾ ਮੁੰਡਾ, ਵਕੀਲ ਸਿੰਘ ਦਾ, ਛਿੰਦਰ ਕੌਰ ਦਾ। ਤੇ ਇਹ ਇੱਕ ਆਪਣਾ ਰਾਜਵੀਰ ਸਿੰਘ ਹੈਗਾ, ਮਤਲਬ ਵੀ ਪਾਲ ਸਿੰਘ ਦਾ ਮੁੰਡਾ।
ਹਾਂਜੀ।
ਬਲਜਿੰਦਰ ਕੌਰ ਦਾ। ਇਹ ਇਹਨੂੰ ਘਰੋਂ ਨਾਲ ਆਏ ਆ ਮੇਰੇ ਬੇਟੇ ਦੇ।
ਕਿੰਨੀ ਤਰੀਕ ਦੀ ਗੱਲ ਹੈ ਇਹ?
ਇਹ ਹੈਗੇ, ਹਾਂ, 23 ਅਗਸਤ ਦੀ ਗੱਲ ਹੈ, ਹਾਂ।
ਆਹੀ ਮਹੀਨਾ।
ਇਹ ਉਹਦੇ ਆਏ ਆ ਮੇਰੇ ਬੇਟੇ ਦੇ ਨਾਲ, ਬਾਹਰੋਂ ਤੁਰੇ ਦੇ ਫਿਰਦੇ, ਤੇ ਮੇਰੇ ਜੇਠ ਦੇ ਘਰੋਂ ਨਿੰਬੂ ਵੀ ਤੋੜ ਕੇ ਲਿਆਏ ਆਉਂਦੇ ਹੋਏ ਇਹ।
ਅੱਛਾ ਜੀ।
ਨਿੰਬੂ ਲਿਆਏ ਆ ਤੋੜ ਕੇ, ਤੇ ਇਹ ਮੇਰੇ ਕੋਲੇ ਆ ਗਏ ਜਦੋਂ, ਤੇ ਹੱਸਦੇ ਆਉਂਦੇ ਆ ਵਧੀਆ, ਕੋਈ ਗੱਲ ਨਹੀਂ ਏਦਾਂ ਦੀ ਇਹਨਾਂ ਦੀ, ਕੋਈ ਗੁੱਸਾ ਨਹੀਂ ਇਹਨਾਂ ਦੇ ਮੂੰਹ ਤੇ, ਵਧੀਆ ਆਉਂਦੇ ਆ ਘਰੇ ਤਿੰਨੇ ਜਣੇ। ਆਉਂਦੇ ਆ ਜਦੋਂ ਇਹ ਮੈਨੂੰ ਕਹਿੰਦਾ ਕਿ ਨਾਮਦੇਵ ਕਹਿੰਦਾ ਵੀ ਭੂਆ, ਮੈਨੂੰ ਕਹਿੰਦਾ ਸੀ, ਕਹਿੰਦਾ ਭੂਆ ਅਸੀਂ ਪੈਸੇ ਲੈਣ ਜਾਣੇ ਆ ਬਹਿਮਣ, ਮੈਂ ਮਿਸਤਰੀ ਨਾਲ ਕੰਮ ਕਰਿਆ, ਤੇ ਗੌਰਵ ਨੂੰ ਲੈ ਜਾ ਨਾਲ। ਮੈਂ ਆਖਿਆ ਵੀ ਗੌਰਵ ਨੇ ਕੰਮ ਤੇ ਜਾਣਾ, ਆਪਦੇ ਚਾਚੇ ਨਾਲ ਕੰਮ ਕਰਦਾ ਸੀ ਵੈਲਡਿੰਗ ਦਾ।
ਅੱਛਾ ਜੀ।
ਤੇ ਮੈਂ ਕਿਹਾ ਦੇਖ ਲੈ ਕਿੰਨੇ ਕੁ ਟਾਈਮ ਚ ਆ ਜਾਓਗੇ। ਫਿਰ ਮੈਂ ਇਹਨੂੰ ਇਹ ਵੀ ਪੁੱਛਿਆ, ਮੈਂ ਕਿਹਾ ਵੀ ਤੂੰ ਇੰਨੇ ਕਿੰਨੇ ਕੁ ਪੈਸੇ ਲੈਣੇ ਆ? ਤੇ ਇਹ ਕਹਿੰਦਾ 1200-1300 ਲੈਣਾ। ਮੈਂ ਆਖਿਆ ਚੱਲ ਲੈ ਜਾ। ਕਹਿੰਦਾ 15 ਕੁ ਮਿੰਟਾਂ ਚ ਮੁੜ ਆਵਾਂਗੇ। ਤੇ ਜਿਹੜਾ ਵੀ ਇਹ ਰਾਜਵੀਰ ਹੈਗਾ, ਉਹ ਕਹਿੰਦਾ ਵੀ ਨਿੰਬੂ ਲਈ ਖੜਾ ਗਾ। ਮੈਂ ਆਖਿਆ ਵੀ ਨਿੰਬੂਆਂ ਦਾ ਕਰਨਾ? ਕਹਿੰਦਾ ਭਾਬੀ ਅਸੀਂ ਪਾਣੀ ਕਰਾਂਗੇ ਸਾਡੇ ਘਰੇ ਜਾ ਕੇ, ਨਿੰਬੂ ਪਾਣੀ। ਇਹਨੂੰ ਘਰੋਂ ਲੈ ਗਏ, ਹੱਸਦੇ ਖੇਡਦੇ ਗਏ ਵਧੀਆ, ਇਹਨਾਂ ਨੇ ਵਿਚਾਲੇ ਤੁਰਿਆ ਜਾਂਦਾ ਇਹਨਾਂ ਦੇ। ਤੇ ਮੁੜ ਕੇ ਜਦੋਂ ਉਧਰ ਲੈ ਗਏ ਜੀ ਇਹਨਾਂ ਨੇ ਵੀ ਮੇਰੇ ਜੇਠ ਉਧਰ ਨਾਲ ਰਹਿੰਦਾ ਸਾਡੇ ਮਾਤਾ ਦਾ ਮੰਦਰ ਆ, ਉੱਥੇ ਇਹਨਾਂ ਨੇ ਨਿੰਬੂ ਪਾਣੀ ਵੀ ਕਰਿਆ, ਸਾਨੂੰ ਦੀਂਦਾ ਹੀ ਆ ਸਾਰਾ ਖੁੱਲਵਾਰਾ ਉਧਰ ਜਦੋਂ ਤੁਰੇ ਫਿਰਦੇ ਆ, ਨਿੰਬੂ ਪਾਣੀ ਵੀ ਕਰਿਆ ਇਹਨਾਂ ਨੇ, ਉਧਰ ਪੀਤਾ ਵੀ ਆ, ਉਹਨਾਂ ਦੇ ਘਰੇ ਰੋਟੀ ਵੀ ਖਾਧੀ ਆ, ਨੱਚੇ ਕੁੱਦੇ ਵੀ ਆ, ਡਿੱਕ ਲਾ ਕੇ ਘਰੇ ਰਹੇ ਆ ਉਹਨਾਂ ਦੇ। ਸਾਨੂੰ ਜਦੋਂ ਇਹਨੂੰ ਅਸੀਂ ਭਾਲਿਆ, ਫੋਨ ਆਇਆ, ਮੈਂ ਭਾਲਦੀ ਵੀ ਫਿਰੀ ਆ, ਮੈਨੂੰ ਇਹ ਮਿਲਿਆ ਨਹੀਂ ਕਿਤੇ ਵੀ।
ਇਹ ਤੋਂ ਚਲੇ ਗਏ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਗਏ।
ਹਾਂ, ਪਤਾ ਲੱਗਿਆ ਹੀ ਨਹੀਂ ਵੀ ਕਿੱਥੇ ਵਗ ਗਏ, ਵੀ ਉਹਨਾਂ ਦੇ ਘਰੇ ਜਾ ਕੇ ਕੇਰਾ ਉਦੋਂ ਬਾਅਦ ਨਹੀਂ ਪਤਾ ਲੱਗਿਆ ਸਾਨੂੰ। ਉਦੋਂ ਬਾਅਦ ਇਹ ਜਦੋਂ ਸਾਨੂੰ ਤਾਂ ਆਥਣੇ ਪਤਾ ਲੱਗਦਾ 5 ਵਜੇ ਵੀ ਆਹ ਗੱਲ ਹੋਈ ਪਈ ਹੈਗੀ ਉੱਥੇ ਸੂਏ ਤੇ। ਜਦੋਂ ਅਸੀਂ ਗਏ ਜਾਂਦੇ ਆ, ਸਾਡੇ ਆਉਂਦਿਆਂ ਨੂੰ ਤਾਂ ਫਿਰ ਪੁਲਿਸ ਵੀ ਖੜੀ ਸੀ, ਲੋਕ ਵੀ ਖੜੇ ਸੀ, ਤੇ ਆਹ ਕੰਮ ਹੋਇਆ ਪਿਆ।
ਕਿਹੜੇ ਸੂਏ ਤੇ ਸੀਗਾ ਜੀ?
ਆਪਣੇ ਆਹ ਜਿਹੜਾ ਛੋਟੇ ਚੁੱਗਿਆਂ ਵਾਲਾ ਸੂਆ ਗਾ।
ਅੱਛਾ, ਜਿਹੜਾ ਬਹਿਮਣ ਨੂੰ ਜਾਂਦਾ।
ਹਾਂਜੀ ਹਾਂਜੀ। ਉੱਥੇ ਜਦੋਂ ਗਏ, ਮਤਲਬ ਵੀ ਉਹ ਰਾਹ ਤਾਂ ਮੈਂ ਪਹਿਲੀ ਵਾਰ ਹੀ ਦੇਖਿਆ ਸੀ ਜਾ ਕੇ, ਮੋਟਰ ਲੱਗੀ ਸੀ ਉਹਦੀ ਹੋਦੀ ਦੇ ਵਿੱਚ ਵੀ ਐਂ ਕਰਕੇ ਮੇਰੇ ਮੁੰਡੇ ਦੀ ਲਾਸ਼ ਪਈ ਸੀ।
ਅੱਛਾ।
ਉਦੋਂ ਬਾਅਦ ਨਹੀਂ ਫਿਰ ਪਤਾ ਇਹਨਾਂ ਕੱਪੜੇ ਉਹਦੇ ਲਾਹ ਕੇ ਸਾਈਡ ਤੇ ਰੱਖੇ ਪਏ ਸੀ, ਤੇ ਉਹਦਾ ਵੀ ਮੰਨ ਲਾ ਇਕੱਲੇ ਨਿੱਕਰ ਦੇ ਵਿੱਚ ਸੀਗਾ, ਨਿੱਕਰ 'ਚ ਸੀਗਾ।
ਕੱਪੜੇ ਕੁੱਪੜੇ ਲਾਹੇ ਹੋਏ ਸੀ ਉਹਦੇ? ਨਿੱਕਰ ਦੇ ਵਿੱਚ ਸੀਗਾ।
ਤੇ ਮਤਲਬ ਉਹਦੇ ਵੀ ਜ਼ਿਆਦਾ ਖੂਨ ਵਹਿ ਰਿਹਾ ਸੀਗਾ ਪਾਣੀ ਦੇ ਵਿੱਚ ਐ ਜ਼ਿਆਦਾ।
ਉਹ ਸਰੀਰ ਤੇ ਕਿੱਥੇ ਕਿੱਥੇ ਸੱਟਾਂ ਸੀਗੀਆਂ?
ਉਹਦੇ ਆ ਸਾਰੇ ਪੇਟ ਤੇ ਵੀ ਸੀਗੀਆਂ, ਪਿੱਛੇ ਵੀ ਸੀਗੀਆਂ, ਬੈਕ ਸਾਈਡ ਤੇ, ਗਲਾ ਵੀ ਵੱਢਿਆ ਸੀਗਾ ਜੀ।
ਅੱਛਾ।
ਹਾਂਜੀ।
ਕੋਈ ਚੀਜ਼ ਤਿੱਖੀ ਮਾਰੀ ਹੋਈ?
ਹਾਂਜੀ, ਹਾਂਜੀ, ਵੀ ਕੋਈ ਤਿੱਖੀ ਚੀਜ਼ ਨਾਲ ਵਾਰ ਕਰੇ ਗਏ ਸੀ ਉਹਦੇ ਤੇ, ਤੇ ਵੀ ਬਹੁਤ ਹੀ ਜ਼ਿਆਦਾ ਭੈੜੀ ਹਾਲਤ ਸੀ।
ਤੁਸੀਂ ਉੱਥੇ ਪੁਲਿਸ ਨੂੰ ਉਹਦੀ ਕਹਾਣੀ ਦੱਸੀ ਸਾਰੀ ਇਹ ਗੱਲਬਾਤ, ਜਾਂ ਫਿਰ ਅੱਗੇ ਕੋਈ ਬਠਿੰਡੇ ਗਏ, ਸ਼ਿਕਾਇਤ ਕੀਤੀ, ਕਿਸ ਤਰ੍ਹਾਂ ਸੀਗਾ?
ਨਹੀਂ ਜੀ, ਅਸੀਂ ਬਠਿੰਡੇ ਤਾਂ ਨਹੀਂ ਗਏ, ਪੁਲਿਸ ਬਹੁਤ ਜ਼ਿਆਦਾ ਖੜੀ ਸੀ ਉੱਥੇ। ਸਾਥੋਂ ਉਹਨਾਂ ਨੇ ਇਹ ਵੀ ਪੁੱਛਿਆਗਾ ਵੀ ਕਿਹਦੇ ਨਾਲ ਆਇਆ ਸੀਗਾ। ਅਸੀਂ ਨਾਮਦੇਵ ਤੇ ਰਾਜਵੀਰ ਦੇ ਨਾਲ ਆਇਆ ਸੀ, ਅਸੀਂ ਉਹਨਾਂ ਦਾ ਦੱਸਿਆ ਉਹਨਾਂ ਨੂੰ। ਤੇ ਵੀ ਮੰਨ ਲਾ ਇਹ ਜਦੋਂ ਪੁੱਛ ਲਿਆ ਉਹਨਾਂ ਨੇ ਸਾਨੂੰ, ਤੇ ਅਸੀਂ ਉਹਨਾਂ ਨੂੰ ਇਹ ਦੱਸਿਆਗਾ ਵੀ ਇਹ ਬੰਦਿਆਂ ਦੇ ਨਾਲ ਆਇਆ ਸੀਗਾ। ਇਹ ਉਦੋਂ ਅੱਗੇ ਵੀ ਕਿਸੇ ਨੇ ਸਾਨੂੰ ਉਹ ਆਸੇ ਪਾਸੇ ਨਹੀਂ ਕਿਤੇ ਵੀ ਗਏ ਅਸੀਂ, ਉੱਥੇ ਹੀ ਹੋਈ ਹੈ ਸਾਡੀ ਸਾਰੀ ਗੱਲ।
ਅੱਛਾ, ਇਹਦੇ ਫਿਰ ਮਾਮਲੇ 'ਚ ਕਿੰਨੇ ਬੰਦੇ ਫੜੇ ਗਏ ਆ?
ਹੁਣ ਵੇਖੋ ਜੀ, ਪਹਿਲਾਂ ਤਾਂ ਉਹ ਦੋਨੇ ਮੀਆਂ ਬੀਬੀ ਫੜੇ ਗਏ।
ਕਿਹੜੇ ਜੀ?
ਨਾਮਦੇਵ ਤੇ ਉਹਦੇ ਘਰ ਵਾਲੀ ਰਮਨਦੀਪ।
ਤੇ ਉਹ ਫੜ ਲਏ?
ਫੜ ਲਏ ਜੀ, ਉਹੀ ਫੜੇ ਗਏ ਹੈਗੇ।
ਤੇ ਰਾਜਵੀਰ ਜਿਹੜਾ ਨਾਲ ਆਇਆ ਸੀ?
ਉਹਨੂੰ ਤਾਂ ਜੀ ਕੁਛ ਨਹੀਂ ਪੁੱਛ ਦੱਸ ਹੋਈ ਵੀ ਉਹਦੀ, ਤੇ ਉਹ ਇੱਥੇ ਹੀ ਫਿਰਦਾ ਜੀ।
ਤੇ ਤੁਹਾਨੂੰ ਲੱਗਦਾ ਵੀ ਉਹਦੀ ਵੀ ਵਿੱਚ ਹੈਗੀ ਹੈ, ਸ਼ਾਮਲ ਹੈਗਾ ਉਹ?
ਹਾਂਜੀ, ਹਾਂਜੀ, ਜਦੋਂ ਉਹਨਾਂ ਦੇ ਘਰੇ ਗਏ ਆ, ਨਿੰਬੂ ਪਾਣੀ ਉੱਥੇ ਪੀਤਾ, ਨੱਚੇ ਵੀ ਉੱਥੇ ਆ, ਸਾਰਾ ਦਿਨ ਵੀ ਮੰਨ ਲਾ ਰਿਹਾ ਵੀ ਹੈਗਾ ਉਹ। 12, 1, ਮੰਨ ਲਾ 1 ਵਜੇ ਤੱਕ ਸਾਰੇ ਦੇਖਦੇ ਫਿਰੇ ਆ ਉਹਨਾਂ ਨੂੰ, 12:45 ਵਜੇ ਤੱਕ ਉਹਨਾਂ ਦੇ ਘਰੇ ਰਹੇ ਆ। ਮੈਂ ਪੁੱਛਿਆ ਜਿਵੇਂ ਜਿਵੇਂ ਸਾਰਿਆਂ ਨੂੰ, ਉਹ ਸਾਰੇ ਕਹਿੰਦੇ ਵੀ ਇੱਥੇ ਹੀ ਸੀਗਾ ਉਹ, ਤੇ ਉਹਨਾਂ ਦੇ ਘਰੋਂ ਹੀ ਗਏ ਹੈਗੇ। ਸਾਡੇ ਪਿੰਡੋਂ ਇਹ ਦੁਕਾਨ ਹੈਗੀ ਫਾਟਕਾਂ ਕੋਲੇ, ਉੱਥੋਂ ਇਹ 12:30 ਵਜੇ ਤਾਂ ਭੁਜੀਆ ਲੈ ਕੇ ਆਏ ਆ ਨਾਮਦੇਵ ਤੇ ਗੌਰਵ ਜਾ ਕੇ, ਤੇ ਠੰਡਾ ਲੈ ਕੇ ਆਏ ਹੈਗੇ। ਤੇ ਉਦੋਂ ਬਾਅਦ ਆਪਣਾ ਨਾਮਦੇਵ ਤੇ ਰਾਜਵੀਰ ਜਾ ਕੇ ਉਹਨਾਂ ਤੋਂ ਸਿਰਗਟਾਂ ਦੀ ਡੱਬੀ ਵੀ ਲੈ ਕੇ ਆਏ ਆ। ਵੀ ਮੈਂ ਤਾਂ ਘਰੇ ਸੀਗੀ, ਪਰ ਮੇਰੇ ਆਸ-ਪਾਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਸੀਗਾ ਜਦੋਂ ਮੈਂ ਬੱਚਾ ਭਾਲਣ ਲੱਗ ਗਈ ਵੀ ਉਹ ਆਇਆ।
ਇਹਦੇ 'ਚ ਜਿਵੇਂ ਹੁਣ ਰਾਜਵੀਰ, ਤੁਸੀਂ ਨਾਮਦੇਵ ਜਾਂ ਉਹਦੇ ਘਰ ਵਾਲੀ ਰਮਨਦੀਪ ਕੌਰ ਦੀ ਗੱਲ ਕਰਦੇ ਹੋ, ਇਹ ਤੋਂ ਬਿਨਾਂ ਵੀ ਤੁਹਾਨੂੰ ਲੱਗਦਾ ਕੋਈ ਹੋਰ ਹੋ ਸਕਦੇ ਆ ਕਤਲ 'ਚ ਜਾਂ ਨਹੀਂ ਹੈਗੇ ਆ?
ਦੇਖੋ ਜੀ, ਮੇਰਾ ਬੱਚਾ ਸੀ ਨਾ ਜਿਹੜਾ, ਬਹੁਤ ਹੀ ਨੌਜਵਾਨ ਬੱਚਾ ਸੀ, ਏਦਾਂ ਦੀ ਕੋਈ ਗੱਲ ਨਹੀਂ ਸੀ। ਪੂਰਾ ਉਹ ਖੇਡਦਾ ਸੀਗਾ, ਰੇਸ਼ ਉਹਦੀ ਬਹੁਤ ਜ਼ਿਆਦਾ ਸੀ, ਵਿਸ਼ਵ ਖੇਡਿਆ ਹੋਇਆਗਾ ਤੇ ਬਹੁਤ ਤਕੜਾ ਬੱਚਾ ਸੀ ਮੇਰਾ। ਨਸ਼ਾ ਕੋਈ ਕਰਦਾ ਨਹੀਂ ਸੀ ਉਹ, ਹੈਂ, ਗੱਲ ਮੰਨਦਾ ਸੀਗਾ, ਹਰ ਇੱਕ ਦੀ ਇੱਜ਼ਤ ਕਰਦਾ ਸੀ ਉਹ, ਪਰ ਏਦਾਂ ਦਾ ਬੱਚਾ ਨਹੀਂ ਸੀ ਵੀ ਉਹ ਦੋ ਜਣੇ ਉਹਨੂੰ ਹੱਥ ਵੀ ਪਾ ਲੈਣਗੇ। ਨਹੀਂ, ਮੈਨੂੰ ਨੀ ਲੱਗਦਾ ਵੀ ਉਹ ਮੀਆਂ ਬੀਬੀ ਨੇ, ਹੋਰ ਕੋਈ ਬੰਦੇ ਹੈਗੇ ਆ ਜੀ ਵਿੱਚ।
ਅੱਛਾ।
ਹਾਂ, ਉਹਨਾਂ ਦੀ
ਤੁਸੀਂ ਉਸ ਤੋਂ ਬਾਅਦ ਜਦੋਂ ਇਹ ਘਟਨਾ ਹੋ ਗਈ, ਉਸ ਤੋਂ ਬਾਅਦ ਪੁਲਿਸ ਨਾਲ ਗੱਲਬਾਤ ਕੀਤੀ ਵੀ ਆਹ ਬੰਦੇ ਹੋਰ ਤੁਸੀਂ ਸਹੀ ਜਾਂਚ ਕਰੋ ਜਾਂ ਅੱਗੇ ਵਧਾਓ ਇਹਨੂੰ ਗੱਲ ਨੂੰ?
ਹਾਂ, ਕੀਤੀ ਸੀ।
ਕੀਤੀ ਸੀ ਜਾਂਚ ਤਾਂ, ਤੇ ਬਾਕੀ ਸਿਰੇ ਉਹਨਾਂ ਨੇ ਇਹ ਕਿਹਾ ਕਿ ਦੋਨੇ ਹੀ ਮੰਨ ਰਹੇ ਹੈਗੇ, ਹੋਰ ਕੋਈ ਦੱਸਿਆ ਨਹੀਂ ਗਾ, ਦੱਸਿਆ ਨਹੀਂ।
ਕੋਈ ਪੜਤਾਲ
ਪੜਤਾਲ ਹੀ ਨਹੀਂ ਕਰੀ।
ਹਾਂਜੀ।
ਉਹਨਾਂ ਨੇ ਕੋਈ ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ? ਤੇ ਉਹਨਾਂ ਦੇ ਪਿਤਾ ਜੀ ਹੋ?
ਹਾਂਜੀ।
ਗੌਰਵ ਦੇ?
ਹਾਂਜੀ, ਹਾਂਜੀ।
ਅੱਛਾ, ਜਦੋਂ ਇਹ ਘਟਨਾ ਹੋਈ, ਭੈਣ ਜੀ ਨੇ ਗੱਲ ਦੱਸੀ ਹੈ, ਘਟਨਾ ਤੋਂ ਬਾਅਦ ਤੁਹਾਡੀ, ਜਿਵੇਂ ਤੁਸੀਂ ਕਹਿੰਦੇ ਹੋ ਹੋਰ ਬੰਦੇ ਇਨਵੋਲਵ ਹੈ ਗੱਲ 'ਚ, ਉਹਦੇ ਬਾਰੇ ਪੁਲਿਸ ਨਾਲ ਗੱਲ ਹੋਈ?
ਹਾਂਜੀ। ਪੁਲਿਸ ਨੂੰ ਇਹ ਕਹਾਣੀ ਦੱਸੀ ਸੀਗੀ ਜੀ। ਉਹਨਾਂ ਨੂੰ ਕਿ ਅਸੀਂ ਦੱਸਿਆ ਕਿ ਮਤਲਬ ਜਿਹੜਾ ਰਾਜਵੀਰ ਹੈ, ਉਸ ਟਾਈਮ ਉਹਨਾਂ ਦੇ ਨਾਲ ਸੀਗਾ। ਠੀਕ ਹੈ, ਜਿਹੜੀ ਬਲਜਿੰਦਰ ਕੌਰ ਆ, ਉਹਨਾਂ ਦੇ ਘਰੋਂ ਗਏ ਆ।
ਠੀਕ ਹੈ ਜੀ, ਅਸੀਂ ਉਹਨੂੰ ਪੁਲਿਸ ਨੂੰ ਦੱਸਿਆ ਕਿ ਭਾਈ ਉਹਨਾਂ ਦੀ ਵੀ ਪੁਲਿਸ ਪੜਤਾਲ ਕਰੀ ਜਾਵੇ। ਇੱਕ ਉਹਨਾਂ ਦਾ ਪ੍ਰਾਹੁਣਾ ਪ੍ਰਿੰਸ, ਠੀਕ ਹੈ ਜੀ।
ਕਿਹਦਾ ਪ੍ਰਾਹੁਣਾ ਜੀ?
ਇਹ ਆਪਣਾ ਬਲਜਿੰਦਰ ਕੌਰ ਕਾ ਜੀ।
ਅੱਛਾ ਅੱਛਾ।
ਛੋਟੀ ਕੁੜੀ ਦਾ ਪ੍ਰਾਹੁਣਾ 35 ਹਾਂਜੀ।
ਪ੍ਰਿੰਸ ਦੀ ਵੀ ਇਨਵੋਲਵਮੈਂਟ ਹੈਗੀ ਇਹ 'ਚ? ਅੱਛਾ।
ਹਾਂਜੀ, ਫੇਰ ਹੀ ਉਹ ਮੁੰਡੇ ਨੂੰ ਮਾਰ ਸਕਦੇ, ਨਹੀਂ ਮਾਰ ਨਹੀਂ ਸਕਦੇ।
ਜਿਹੜਾ ਗੌਰਵ ਹੈ ਉਹ ਕੁੜੀ ਕੋਲ ਜਾਂਦਾ ਸੀ ਨਾਮਦੇਵ ਦੇ ਘਰੋਂ।
ਹਾਂਜੀ।
ਇਹ ਗੱਲ 'ਚ ਕੀ ਸੱਚਾਈ ਹੈ?
ਇਹ ਬਿਲਕੁਲ ਗਲਤ ਹੈ ਜੀ, ਇਹ ਝੂਠਾ ਆਰੋਪ ਆ। ਉਹਨੂੰ ਬਚਨ ਦੇ ਮਾਰੇ ਨੇ, ਕਿਉਂਕਿ ਉਹਨੂੰ ਸਾਰਾ ਕੁਝ ਸਿਖਾਇਆ ਗਿਆ। ਇਹ ਜਿਹੜਾ ਉਹਨਾਂ ਨੇ ਸਿਖਾਇਆ ਗਾਂਹ ਵਾਲਿਆਂ ਨੇ, ਉਹੀ ਉਹ ਬੋਲ ਰਿਹਾ।
ਮਤਲਬ ਪਿੱਛੇ ਹੋਰ ਲੋਕ ਆ?
ਹਾਂ, ਇਦਾਂ ਦੀ ਕੋਈ ਗੱਲ ਨਹੀਂ ਸੀ। ਇਹ ਮੇਰਾ ਬੇਟਾ ਜਿਹੜਾ ਮੇਰੇ ਨਾਲ ਫਰੈਂਡਲੀ ਸੀ, ਉਹਨੇ ਮੈਨੂੰ ਦੱਸਿਆ ਹੋਇਆ ਸੀ ਸਾਰੀ ਕਹਾਣੀ ਇਹ ਕਿ ਇਦੋਂ ਇੱਕ ਮਹੀਨਾ ਪਹਿਲਾਂ ਜਿਹੜੀ ਉਹ ਜਨਾਨੀ ਹੈ, ਮਤਲਬ ਰਮਨਦੀਪ ਕੌਰ ਹੈ, ਨਾਮਦੇਵ ਦੇ ਘਰ ਵਾਲੀ, ਉਹਨੂੰ ਕਿਸੇ ਨੇ ਮੋਬਾਈਲ ਦਿੱਤਾ ਸੀਗਾ ਮੁੰਡੇ ਨੇ ਹੋਰ, ਪਰ ਮੇਰਾ ਮੁੰਡਾ ਉਹਦਾ ਦੋਸਤ ਹੋਣ ਕਰਕੇ ਤੇ ਉਹਨੇ ਉਹਦੇ ਨਾਲ ਮਤਲਬ ਉਹਨੂੰ ਕਿਹਾ ਕਿ ਮੈਂ ਨਾਮਦੇਵ ਨੂੰ ਦੱਸੂਗਾ ਕਿ ਤੂੰ ਇਸ ਤਰ੍ਹਾਂ ਗੱਲ ਕਰਦੀ ਆ। ਫੜੀ ਗਈ ਸੀ ਉਹ ਗੱਲ ਕਰਦੀ। ਉਹਨੇ ਨਾਮਦੇਵ ਨੂੰ ਮਤਲਬ ਐਟ ਅ ਟਾਈਮ ਕਿਹਾ ਕਿ ਇਹ ਤਾਂ ਜਿਹੜਾ ਬੰਦਾ ਮੁੰਡਾ ਆਉਂਦਾ ਆਪਣੇ ਘਰੇ ਗੌਰਵ, ਕਿ ਇਹ ਮੇਰੀ ਇੱਜ਼ਤ ਨੂੰ ਪੈਂਦਾ ਹੈ।
ਅੱਛਾ।
ਠੀਕ ਹੈ, ਕਿ ਤੇਰੇ ਨਾਲ ਯਾਰ ਮਾਰ ਕਰਦਾ। ਉਹਨੂੰ ਸਿਖਾਇਆ ਗਿਆ ਆਪ ਵਚਨ ਮਾਰੀ ਨੇ। ਇਹ ਤੋਂ ਬਾਅਦ ਉਹੀ ਗੱਲਬਾਤ ਜਿਹੜੇ ਗਾਂਹ ਵਾਲੇ ਬੰਦੇ ਸੀਗੇ, ਜਿਵੇਂ ਕਿ ਪ੍ਰਿੰਸ ਹੋ ਗਿਆ ਜਾਂ ਬਲਜਿੰਦਰ ਕੌਰ ਹੋ ਗਈ, ਤੇ ਉਹਨੂੰ ਦੱਸੀ ਗਈ ਹੈ ਇਹ ਗੱਲ, ਕਿਉਂਕਿ ਬਲਜਿੰਦਰ ਕੌਰ ਪਹਿਲਾਂ ਵੀ ਮੇਰੇ ਮੁੰਡੇ ਨਾਲ ਲੜੀ ਹੋਈ ਸੀਗੀ ਤੇ ਉਹਨੇ ਕਿਹਾ ਵੀ ਸੀਗਾ ਮੈਨੂੰ ਲੜ ਕੇ ਕਿ ਮੈਂ ਤੇਰੇ ਮੁੰਡੇ ਨਾਲ ਕੁਝ ਵੀ ਕਰਾਵਾਂ, ਕਿ ਮੈਂ ਮਾਰੇ ਬਿਨਾਂ ਹਟਦੀ ਨਹੀਂ, ਜਿਵੇਂ ਕਿ ਧਮਕੀ ਦੇ ਦਿੰਦਾ ਬੰਦਾ ਜਦੋਂ ਲੜ ਪੈਂਦਾ, ਧਮਕੀ ਦੇ ਦਿੰਦਾ। ਮੈਨੂੰ ਪੂਰਾ ਪੂਰਾ ਸ਼ੱਕ ਆ ਉਹਨਾਂ ਤੇ।
ਅੱਛਾ।
ਸ਼ੱਕ ਆ ਕਿ ਯਕੀਨ ਹੀ ਆ।
ਵੀ ਤੁਹਾਨੂੰ ਕਿੰਨੇ ਬੰਦੇ ਲੱਗਦੇ ਆ ਜਿਵੇਂ ਉਹ ਨਾਮਦੇਵ ਉਹਦੇ ਘਰ ਵਾਲੀ ਮੰਨ ਗਏ ਵੀ ਅਸੀਂ ਮਾਰਿਆ ਹੈ। ਜਿਵੇਂ ਉਹ ਭੈਣ ਜੀ ਦੱਸ ਰਹੀ ਰਾਜਵੀਰ ਇੱਥੇ ਆਇਆ ਤੁਹਾਡੇ ਕੋਲ, ਨਾਲ ਉਹਦੇ ਤੁਹਾਡਾ ਮੁੰਡਾ ਗਿਆ।
ਹਾਂਜੀ।
ਰਾਜਵੀਰ, ਨਾਮਦੇਵ, ਰਮਨਦੀਪ ਤੋਂ ਬਿਨਾਂ ਤੁਹਾਨੂੰ ਕਿਹੜੇ ਬੰਦੇ ਲੱਗਦੇ ਆ?
ਦੇਖੋ, ਬਲਜਿੰਦਰ ਕੌਰ, ਠੀਕ ਹੈ ਜੀ, ਪ੍ਰਿੰਸ, ਉਹਨਾਂ ਦਾ ਪ੍ਰਾਹੁਣਾ, ਉਹਦੇ ਨਾਲ ਹੋਰ ਬਹੁਤ ਮੁੰਡੇ ਹੁੰਦੇ ਸੀਗੇ।
ਉਹਨਾਂ ਦੇ ਜਿੰਨੇ ਨਾਲ
ਇੱਕ ਦਿਨ ਪਹਿਲਾਂ ਸਾਡੇ ਘਰੇ ਉਹ ਮੁੰਡੇ ਆਏ ਹੋਏ ਆ, ਤਿੰਨ ਮੁੰਡੇ ਸਾਡੇ ਘਰੇ ਆਏ ਸੀਗੇ।
ਅੱਛਾ, ਕੌਣ?
ਇੱਕ ਰਾਤ, ਮਤਲਬ ਕਤਲ ਹੋਣ ਤੋਂ ਪਹਿਲਾਂ ਇੱਕ ਦਿਨ, ਇੱਕ ਰਾਤ।
ਇੱਕ ਲੱਭਾ ਸੀਗਾ ਜੀ।
ਠੀਕ ਹੈ ਜੀ, ਉਹਦੇ ਨਾਲ ਆਇਆ ਸੀਗਾ ਇੱਕ ਮੁੰਡੇ ਦਾ ਨਾਂ ਲੱਭਾ ਕਹਿੰਦੇ ਆ।
ਤੁਹਾਡੇ ਘਰੇ ਕਿਵੇਂ ਆਏ ਸੀ?
ਉਹ ਏਦਾਂ ਹੀ ਗਏ ਤੇ, ਮਤਲਬ ਫਰੈਂਡ ਸਰਕਲ, ਉਹਦੇ ਨਾਲ ਜਾਣ ਪਛਾਣ ਸੀ ਮੁੰਡੇ ਨਾਲ ਆਪਣੇ ਨਾਲ, ਕਿ ਉਹ ਚਲੋ ਮਿਲਦੇ ਮੁਲਦੇ ਸੀ, ਉੱਥੇ ਮਿਲਦੇ ਕਰਦੇ ਸੀ ਨਾ, ਤੇ ਮੰਦਿਰ ਦਾ ਕਰਕੇ ਉੱਥੇ ਬਹੁਤ ਮੇਲ ਮਿਲਾਪ ਹੋ ਜਾਂਦਾ। ਜਿਵੇਂ ਮੁੰਡਾ ਉਹ ਆ ਗਏ, ਉਹਨਾਂ ਨਾਲ ਮੇਲ ਮਿਲਾਪ ਹੋ ਗਿਆ। ਉਹ ਇਸ ਕਰਕੇ ਉਹ ਘਰੇ ਆਏ, ਮੈਨੂੰ ਨਹੀਂ ਪਤਾ ਕਿਉਂ ਆਏ ਸੀਗੇ। ਤੇ ਪਰ ਉਹਦੇ ਨਾਲ ਜਿਹੜੇ ਹੋਰ ਮੁੰਡੇ ਸੀ ਉਹਨਾਂ ਨੂੰ ਮੈਂ ਜਾਣਦਾ ਨਹੀਂ ਸੀਗਾ, ਮੈਂ ਇਕੱਲਾ ਉਹਦਾ ਨਾਂ ਸੁਣਿਆ ਸੀ ਲੱਭੇ ਦਾ, ਉਹਨੂੰ ਜਾਣਦਾ ਸੀਗਾ। ਉਹ ਮਾਤਾ ਦੇ ਘਰੇ ਹੀ ਆਉਂਦਾ ਸੀ, ਉਹਨਾਂ ਦੀ ਬਲਜਿੰਦਰ ਕੌਰ ਕੇ ਘਰੇ ਹੀ ਆਉਂਦਾ ਸੀਗਾ ਲੱਭਾ ਵੀ।
ਤੁਹਾਡੇ ਬੇਟੇ ਬਾਰੇ ਵੀ ਸੀਗਾ ਵੀ ਉਹ ਜੇਲ੍ਹ ਚੋਂ ਆਇਆ, ਉਹ ਕੀ ਮਸਲਾ ਸੀਗਾ?
ਉਹ ਮਸਲਾ ਇਹ ਸੀਗਾ ਕਿ ਇੱਕ ਲੜਾਈ ਹੁੰਦੀ ਹੈ 400 ਕਿੱਲੇ ਦੇ ਵਿੱਚ।
ਅੱਛਾ, ਬਠਿੰਡੇ?
ਹਾਂਜੀ। ਉਹ ਜਿਵੇਂ ਦੋਸਤ ਦੋਸਤ ਨੂੰ ਸੱਦ ਲੈਂਦੇ ਆ, ਐਦਾਂ ਹੋ ਗਿਆ ਸੀ। ਠੀਕ ਹੈ, ਹੋਰ ਮੁੰਡੇ ਵੀ ਗਏ ਸੀ ਜਿਹੜੇ ਹੁਣ।
ਉਹ ਮਸਲੇ ਦਾ ਕੀ ਬਣਿਆ, ਜ਼ਮਾਨਤ ਹੋ ਗਈ ਸੀ?
ਉਹਦੀ ਜ਼ਮਾਨਤ ਹੋ ਗਈ ਸੀ।
ਅੱਛਾ।
ਅਣਪਛਾਤੇ ਪਾਏ ਗਏ ਸੀ, ਇਹ ਅਣਪਛਾਤੇ ਸੀਗੇ ਇਹ।
ਹੁਣ ਕੀ ਕਰ ਰਿਹਾ ਸੀ ਤੁਹਾਡਾ ਬੇਟਾ, ਸਟੱਡੀ ਕਰ ਰਿਹਾ ਸੀ, ਕੀ ਕਰ ਰਿਹਾ ਸੀ?
ਹਾਂਜੀ, ਇਹ ਹੁਣ ਆਪਣਾ ਗੁਰੂ ਕਾਸ਼ੀ ਪਬਲਿਕ ਸਕੂਲ ਆ ਬਠਿੰਡੇ, ਉੱਥੇ ਐਡਮਿਸ਼ਨ ਲੈਤੀ ਸੀਗੀ। ਉੱਥੇ ਉਹ ਪਲੱਸ 2 ਦੀ ਪੜ੍ਹਾਈ ਕਰ ਰਿਹਾ ਸੀਗਾ। ਇੱਕ ਆਪਣਾ ਸਰਸਵਤੀ ਕਾਲਜ ਆ ਜੀ, ਉੱਥੇ ਉਹਨੇ ਕੰਪਿਊਟਰ ਦਾ ਕੋਰਸ ਕਰ ਰਿਹਾ ਸੀਗਾ।
ਅੱਛਾ।
ਫਿਰ ਦੂਜੀ ਗੱਲ, ਕੰਮ ਸਿੱਖ ਰਿਹਾ ਸੀਗਾ, ਨਾਲ ਨਾਲ 15,000 ਰੁਪਇਆ ਤਨਖਾਹ ਵੀ ਲੈ ਰਿਹਾ ਸੀਗਾ। ਆਪਦੇ ਚਾਚੇ ਦੇ ਨਾਲ ਵੈਲਡਿੰਗ ਦਾ ਕੰਮ ਸਿੱਖ ਰਿਹਾ ਸੀ। ਬਹੁਤ ਵਧੀਆ।
ਨਸ਼ਾ ਪੱਤਾ ਕੋਈ ਕਰਦਾ ਸੀ?
ਨਹੀਂ ਜੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀ। ਉਹ ਨਸ਼ਾ ਪੱਤਾ ਵਾਲਿਆਂ ਨੂੰ ਤਾਂ ਲੜਦਾ ਸੀਗਾ, ਨਸ਼ੇ ਪੱਤੇ ਵਾਲਿਆਂ ਨੂੰ ਤਾਂ ਲੜਦਾ ਸੀ। ਦੂਜੀ ਗੱਲ, ਜਿਹੜਾ ਇਹ ਕਹਿੰਦੇ ਨਾ ਕਿ ਇਹਦੀ ਮਤਲਬ ਇਹਦੀ ਜਿਹੜੀ ਛਵੀ ਖਰਾਬ ਕੀਤੀ ਹੈ, ਇਹ ਨਹੀਂ ਹੋ ਸਕਦਾ, ਕਿਉਂਕਿ ਇਹ ਕੁੜੀਆਂ ਦੇ ਘਰ ਵਸਾਏ ਹੋਏ ਆ। ਇਹ ਬੰਦੇ ਨੇ ਘੱਟੋ ਘੱਟ ਚਾਰ ਪੰਜ ਕੁੜੀਆਂ ਦੇ ਘਰ ਵਸਾਏ ਹੋਏ ਆ। ਤੁਹਾਨੂੰ ਕੁੜੀਆਂ ਦੇ ਨਾਮ ਵੀ ਦੱਸ ਦਿਆਂਗੇ, ਜਾ ਕੇ ਪੁੱਛ ਲਿਓ। ਠੀਕ ਆ, ਉਹ ਕੁੜੀਆਂ ਤੁਹਾਨੂੰ ਆਪੇ ਦੱਸ ਦੇਣਗੀਆਂ। ਜੇ ਇੱਕ ਦੇ ਇਹ ਮੇਰਾ ਭਰਾ ਗਾ, ਇਹ ਮੇਰਾ ਚਾਚਾ ਗਾ, ਇਹਨਾਂ ਨੇ ਉਦੋਂ ਦੇਖਿਆ ਕਿ ਉਹਦੇ ਨਾਲ ਜਾਂਦਾ, ਕੀ ਕੀਤਾ ਉਹਨਾਂ ਨੇ, ਕੀ ਨਹੀਂ ਕੀਤਾ, ਇਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ।
ਅੱਛਾ, ਇਹਦੇ ਚ ਤੁਸੀਂ ਪੁਲਿਸ ਨਾਲ ਗੱਲ ਹੋਈ ਤਾਂ ਪੁਲਿਸ ਨੇ ਕੀ ਕਿਹਾ? ਜੇ ਤੁਸੀਂ ਕਿਹਾ ਵੀ ਭਾਈ ਇਹ ਬੰਦੇ ਤਿੰਨ ਤੋਂ ਬਿਨਾਂ ਵੀ ਹੋਰ ਹੈਗੇ ਆ, ਤਾਂ ਪੁਲਿਸ ਦਾ ਕੀ ਰਿਐਕਸ਼ਨ ਹੈ?
ਹਾਂਜੀ। ਪੁਲਿਸ ਨੇ ਤਾਂ ਇੱਕੋ ਗੱਲ ਕਹਿ ਕੇ ਪੱਲਾ ਛਡਾ ਲਿਆ ਜੀ ਕਿ ਜਦੋਂ ਇਹ ਦੋਨੇ ਮੰਨ ਨਹੀਂ ਗਏ, ਇਹਨਾਂ ਨੇ ਆਪਦੇ ਸਿਰ ਹੀ ਲੈ ਲਿਆ ਕਿ ਦੂਜੇ ਬੰਦੇ ਜੇ ਹੋਣਗੇ ਤਾਂ ਆਪਾਂ ਬਖਸ਼ਾਂਗੇ ਨਹੀਂ ਹੈ। ਇਸ ਤੋਂ ਬਾਅਦ ਆਪਾਂ ਉਹ ਕਰਾਂਗੇ, ਉਹਨਾਂ ਨੂੰ ਦੂਜਾ ਤਹਿਕੀਕਾਤ ਕਰਾਂਗੇ, ਫਲਾਨਾ ਹੋਊਗਾ, ਢਮਕਾ ਹੋਊਗਾ, ਤੇ ਸਾਨੂੰ ਨਹੀਂ ਲੱਗਦਾ ਕਿ ਕੁਛ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਗੁਰਤੇਜ ਸਿੰਘ ਜੀ।
ਤੇ ਜਿਹੜਾ ਇਹ ਮੁੰਡੇ ਦਾ ਕਤਲ ਹੋਇਆ, ਇਹਨਾਂ ਨਾਲ ਕੀ ਰਿਸ਼ਤੇਦਾਰੀ ਹੈ ਕਿ ਉਹ ਆਂਢ ਗੁਆਂਢ ਤੋਂ?
ਮੇਰਾ ਪੋਤਾ ਹੀ ਹੈ ਜੀ।
ਇਹ ਪੋਤਾ ਤੁਹਾਡਾ। ਅੱਛਾ, ਕੀ ਗੱਲਬਾਤ ਹੋਈ ਤੁਹਾਨੂੰ ਤੇ ਇਹਦੀ ਗੱਲਬਾਤ ਜਾਣਕਾਰੀ ਕਿਵੇਂ ਹੈ?
ਵੀ ਅਸੀਂ ਤਾਂ ਮੈਂ ਜਦੋਂ ਦੁੱਧ ਲੈਣ ਜਾਂਦਾ ਸੀ, ਉਦੋਂ ਬੈਠੇ ਸੀ ਬੋਹੜ ਥੱਲੇ ਆ ਕੇ ਮੁੰਡਾ ਮੇਰਾ ਬੈਠਾ ਸੀ, ਪੁੱਤਰ।
ਪੋਤਾ ਤੁਹਾਡਾ?
ਮੈਂ ਬੈਠਾ।
ਨਹੀਂ, ਪੁੱਤਰ ਬੈਠਾ ਸੀ।
ਅੱਛਾ।
ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਇਹ ਕਿਵੇਂ ਡੱਕ ਜਿਹਾ ਲਈ ਬੈਠੇ ਆ, ਜਾਂ ਤਾਂ ਪਤਾ ਨਹੀਂ ਕਿਵੇਂ ਖਰੂ ਜਿਹਾ ਪੱਟੀ ਜਾਂਦੇ ਆ। ਮੈਂ ਤਾਂ ਇਹਨਾਂ ਦੀ ਮਰਜ਼ੀ ਹੈ ਯਾਰ। ਇਹ ਤੋਂ ਬਾਅਦ ਅਸੀਂ ਚੁੱਪ ਕਰ ਗਏ, ਗੱਲੀਂ ਪੈ ਗਏ। ਉਹ ਤੋਂ ਬਾਅਦ ਮੈਂ ਦੁੱਧ ਲੈਣ ਚਲਿਆ ਗਿਆ। ਉਸ ਤੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਇਹਨਾਂ ਨੇ ਪਤਾ ਨਹੀਂ ਕੀ ਕਰਤਾ ਸੀ ਉਹਨੂੰ, ਕੀ ਨਹੀਂ ਕਰਤਾ। ਉਸ ਟਾਈਮ ਤੇ ਉੱਥੇ ਸੀ ਉਹ ਮੁੰਡਾ।
ਅੱਛਾ, ਉਦੋਂ ਕਿਹੜੇ ਕਿਹੜੇ ਮੁੰਡੇ ਬੈਠੇ ਸੀ?
ਅੰਦਰ ਸੀਗੇ ਜੀ ਹੁਣ।
ਅੱਛਾ, ਪਤਾ ਨਹੀਂ ਸੀ।
ਕੁੜੀਆਂ ਸਾਰੀਆਂ ਹੀ ਸੀ।
ਹਾਂਜੀ।
ਉਸ ਟਾਈਮ ਤੇ ਜੀ ਸਾਨੂੰ ਤਾਂ ਇਹ ਪਤਾ ਲੱਗਿਆ ਜੀ ਜਦੋਂ ਉਹ ਮੁੰਡਾ ਬੈਠਾ ਇੱਕ ਆ ਜਾ ਚੱਪ ਤੂੰ ਯਾਰ।
ਅੱਛਾ।
ਇਹ ਗਿੱਦੜਬਾਹਾ ਨੂੰ ਜਾ ਰਿਹਾ ਸੀਗਾ ਜੀ ਇਹ।
ਅੱਛਾ।
ਇਹ ਮੈਨੂੰ ਕਹਿੰਦਾ ਵੀ ਆਹ ਮੋਟਰਸਾਈਕਲ ਵਾਲਿਆਂ ਨੂੰ ਮੈਂ ਇਹਨਾਂ ਨੂੰ ਕਹਿ ਦਿੰਦਾ ਮੈਨੂੰ ਛੱਡ ਆਉਣਗੇ। ਮੈਂ ਤੂੰ ਇਹਨਾਂ ਤੋਂ ਕੀ ਲੈਣਾ, ਇਹ ਤਾਂ ਇੱਧਰ ਨੂੰ ਜਾਂਦੇ ਆ, ਤੂੰ ਗਿੱਦੜਬਾਹੇ ਨੂੰ ਜਾਣਾ। ਤੇ ਉਦੋਂ ਬਾਅਦ ਤਾਂ ਮੈਨੂੰ ਤਾਂ ਉੱਥੋਂ ਐਂ ਲੱਗਿਆ ਵੀ ਇਹ ਘਰ ਨੂੰ ਜਾਂਦੇ ਹੋਣੇ ਆ, ਉਹ ਦੂਰ ਪੈ ਜਾਂਦਾ ਇੱਥੋਂ।
ਅੱਛਾ।
ਸਾਨੂੰ ਤਾਂ ਉਦੋਂ ਬਾਅਦ ਖਬਰ ਤੋਂ ਹੀ ਪਤਾ ਲੱਗਿਆ ਵੀ ਆਹ ਗੱਲ ਬਣ ਉਹੀ ਸੀਗੇ ਜੀ, ਨਾਮਦੇਵ ਮੂਹਰੇ ਚਲਾਉਂਦਾ ਜਾਂਦਾ।
ਉਹ ਬੰਦੇ ਮੁੰਡਿਆਂ ਦਾ ਹੀ ਪਤਾ ਲੱਗ ਕਿਹੜੇ ਕਿਹੜੇ। ਅੱਛਾ।
ਉਹ ਗੌਰਵ ਵਿਚਾਲੇ ਬੈਠਾ।
ਅੱਛਾ।
ਬਲਜਿੰਦਰ ਕੌਰ ਦਾ ਮੁੰਡਾ ਮਗਰ ਬੈਠਾ।
ਰਾਜਵੀਰ ਸਿੰਘ।
ਹਾਂਜੀ ਹਾਂਜੀ, ਰਾਜਵੀਰ ਸਿੰਘ। ਉਦੋਂ ਬਾਅਦ ਤਾਂ ਫਿਰ ਸਾਨੂੰ ਐਂ ਲੱਗਿਆ ਵੀ ਉੱਥੋਂ ਘਰ ਨੂੰ ਜਾਂਦੇ ਆ।
ਅੱਛਾ।
ਸਾਨੂੰ ਕਿਹੜਾ ਇਸ ਗੱਲ ਦਾ ਸ਼ੱਕ ਸੀਗਾ ਕੋਈ। ਉਹਦੇ ਬਾਅਦ ਫਿਰ ਇਹਨਾਂ ਤੋਂ ਪਤਾ ਲੱਗਿਆ ਵੀ ਇਹ ਗੱਲ ਆਹ ਬਣ ਗਈ, ਫਿਰ ਪਤਾ ਲੱਗਿਆ ਸਾਨੂੰ ਤਾਂ ਗੱਲ ਦਾ।
ਬਸ ਅਸੀਂ ਤੇ ਚਾਚਾ ਉੱਥੇ ਬੈਠੇ ਸੀ ਮੰਦਰ ਤੇ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਚਾਚਾ ਜੀ, ਮੈਂ ਇਹਨਾਂ ਨੂੰ ਕਹਿ ਰਿਹਾ ਮੈਨੂੰ ਛੱਡਿਓ, ਤੇ ਇਹ ਕਹਿੰਦਾ ਨਹੀਂ, ਉਹਨਾਂ ਨੂੰ ਕਹਿਣਾ, ਤੂੰ ਕਹਿੰਦਾ ਤੁਰ ਕੇ ਜਾ। ਤੁਰ ਕੇ ਜਾ। ਤੇ ਦੋਨਾਂ ਨੂੰ ਅਸੀਂ, ਗੌਰਵ ਨੂੰ ਤੇ ਉਹਨੂੰ ਦੇਖਿਆ, ਮੈਂ ਬੋਲ ਮਾਰਦਾ ਸੀ, ਚਾਚੇ ਨੇ ਰੋਕਤਾ, ਕਹਿੰਦਾ ਨਹੀਂ ਤੂੰ ਕੱਲਾ ਜਾ।
ਕਿੰਨੇ ਵਜੇ ਦਾ ਟਾਈਮ ਸੀ?
ਇਹ 12 ਦਾ ਟਾਈਮ ਸੀ ਜੀ।
ਪੂਰੇ 12 ਦੇ ਟਾਈਮ ਸੀਗਾ ਜੀ, ਇਹ ਜਾਂਦਾ ਸੀ, ਨਹੀਂ ਟਾਈਮ ਦੱਸਿਆ ਮੈਨੂੰ,
ਟ੍ਰੇਨ ਜਿਹੜੀ 12:20 ਤੇ ਆਉਂਦੀ ਆ, ਉਹਦੇ ਤੇ ਚੜਿਆ ਸੀ ਮੈਂ।
ਅੱਛਾ, ਉਹ ਇਹਨਾਂ ਦੀ ਪੂਰੀ ਆਪਸ ਵਿੱਚ ਲਿਹਾਜ਼ ਸੀਗੀ ਆਪਸ ਵਿੱਚ ਨਾਮਦੇਵ ਨਾਲ ਦੀ ਗੌਰਵ ਦੀ, ਕਿਵੇਂ ਸੀਗਾ?
ਹਾਂਜੀ, ਦੋਸਤ ਸੀਗੇ ਦੋਨੋਂ ਬਣੇ।
ਆਪਸ ਵਿੱਚ?
ਹਾਂਜੀ, ਦੋਸਤ ਨਹੀਂ ਕਹਿ ਸਕਦੇ, ਭਰਾ ਬਣੇ ਸੀਗੇ।
ਅੱਛਾ।
ਹਾਂਜੀ, ਉਹਨੇ ਮਤਲਬ ਆਪਦੇ ਬਾਂਹ ਦੇ ਉੱਤੇ ਉਹਦਾ ਟੈਟੂ ਵੀ ਬਣਿਆ ਹੋਇਆ।
ਕਿਹਨੇ ਬਣਵਾਇਆ?
ਇਹ ਨਾਮਦੇਵ ਦੇ ਟੈਟੂ ਬਣਿਆ ਹੋਇਆ ਬਾਂਹ ਤੇ, ਮੇਰੇ ਮੁੰਡੇ ਦੀ ਮਤਲਬ ਫੋਟੋ ਬਣੀ ਹੋਈ ਹੈ।
ਅੱਛਾ।
ਤੇ ਮੈਂ ਉਹਨਾਂ ਨੂੰ ਪੁੱਛਦਾ ਵੀ ਰਹਿੰਦਾ ਸੀਗਾ ਕਿ ਉਹ ਨਾ ਘਰ ਵੇਚ ਕੇ ਜਾ ਰਹੇ ਸੀਗੇ।
ਨਾਮਦੇਵ?
ਹਾਂ, ਕੁਛ ਕੁ ਦਿਨ ਪਹਿਲਾਂ, ਯਾਨੀ ਕਿ ਇਦੋਂ 4 ਦਿਨ ਪਹਿਲਾਂ ਮੰਨ ਲਓ 23 ਤੋਂ। ਤੇ ਕੁਛ ਕੁ ਸਮਾਨ ਉਹਨਾਂ ਨੇ ਵੇਚਤਾ ਸੀ, ਕੁਛ ਕੁ ਸਮਾਨ ਲੈ ਕੇ ਜਾ ਰਹੇ ਸੀਗੇ। ਮੈਂ ਉਹਨਾਂ ਨੂੰ ਪੁੱਛਿਆ ਜੀ, ਮੈਂ ਕਿਹਾ ਤੁਹਾਡਾ ਕਾਰਨ ਕੀ ਹੈ ਜਾਣ ਦਾ ਇੱਥੋਂ? ਕਿਉਂਕਿ ਉਹਨਾਂ ਦਾ ਪਿੰਡ ਮਹਿਮਾ, ਹੁਣ ਐ ਨਹੀਂ ਮੈਨੂੰ ਪਤਾ ਸਰਜਾ ਜਾਂ ਸਵਾਈ ਆ, ਕੋਈ ਪਤਾ ਨਹੀਂ ਹੈ, ਮਹਿਮੇ ਕਾਫੀ ਆਪਣੇ। ਤੇ ਉਹ ਨਾਮਦੇਵ ਨੇ ਉਦੋਂ ਮੈਨੂੰ ਕੁਝ ਨਹੀਂ ਦੱਸਿਆ, ਮੈਨੂੰ ਕਹਿੰਦਾ ਏਦਾਂ ਤਾਂ ਕੋਈ ਗੱਲ ਨਹੀਂ। ਮੈਂ ਕਿਹਾ ਕੋਈ ਤੁਸੀਂ ਆਪਸ ਵਿੱਚ ਲੜ ਪਏ ਹੋ ਤੂੰ ਤੇ ਗੌਰਵ, ਕੋਈ ਮਾੜੀ ਮੋਟੀ ਖੱਟ ਮਿੱਠੀ ਹੋ ਜੇ ਤੁਹਾਡੀ। ਕਹਿੰਦਾ ਨਹੀਂ ਨਹੀਂ, ਇਹ ਕੋਈ ਗੱਲ ਹੀ ਨਹੀਂ ਹੋ ਸਕਦੀ। ਮੈਨੂੰ ਪੁੱਛਿਆ ਵੀ ਇਹ ਗੱਲ, ਮੈਨੂੰ ਪਰ ਕੁਝ ਨਹੀਂ ਦੱਸਿਆ ਉਹਨੇ। ਹਾਂਜੀ।
ਆਪਣੇ ਗੌਰਵ ਦਾ ਕਤਲ ਹੋਇਆ, ਇਹ ਮਾਮਲੇ ਦੀ ਕੋਈ ਜਾਣਕਾਰੀ ਤੁਹਾਡੇ ਕੋਲ?
ਉਹਨੇ ਨਾ ਜੀ 21 ਤਰੀਕ ਨੂੰ ਸਾਡੇ ਕੋਲੇ ਗੱਲ ਕੀਤੀ ਸੀ।
ਕਿਹਨੇ?
ਗੌਰਵ ਨੇ।
ਗੌਰਵ ਨੇ।
ਅਸੀਂ ਮੰਦਿਰ ਤੇ ਬੈਠੇ ਸੀ, ਮੈਨੂੰ ਸੱਦ ਕੇ ਲੈ ਗਿਆ ਕੋਲੋਂ।
ਅੱਛਾ।
ਮੰਦਿਰ ਤੋਂ। ਤੇ ਉੱਥੇ ਹੀ ਨਾਮਦੇਵ ਵੀ ਸੀ ਉਹਦੇ ਨਾਲ ਤੇ ਗੌਰਵ ਵੀ ਸੀਗਾ। ਇਹ ਉੱਥੇ ਮੈਨੂੰ ਆਏ, ਮੈਨੂੰ ਸੱਦ ਕੇ ਮੈਨੂੰ ਕਹਿੰਦੇ ਪੈਸੇ ਚਾਹੀਦੇ ਹੈਗੇ। ਮੈਂ ਕਿਹਾ ਕਿੰਨੇ ਕੁ? ਕਹਿੰਦੇ 500 ਰੁਪਏ। ਮੈਂ ਮੇਰੇ ਕੋਲ 500 ਹੈ ਨਹੀਂ, ਮੇਰੇ ਕੋਲ 200 ਰੁਪਏ ਹੈਗਾ, ਤੁਸੀਂ ਲੈ ਜਾਓ। ਉਹ 200 ਰੁਪਏ ਫੜ ਕੇ ਮੈਂ ਨਾਮਦੇਵ ਨੂੰ ਫੜਾਤਾ। ਨਾਮਦੇਵ ਵਗ ਗਿਆ ਸੀ ਉੱਥੋਂ ਤੇ ਗੌਰਵ ਮੇਰੇ ਕੋਲ ਹੀ ਖੜ ਗਿਆ। ਗੌਰਵ ਮੈਨੂੰ ਕਹਿੰਦਾ, ਯਾਰ ਮੈਂ ਤੈਨੂੰ ਗੱਲ ਦੱਸਦਾ। ਮੈਂ ਕਿਹਾ ਗੱਲ ਦੱਸ ਚੱਲ। ਕਹਿੰਦਾ ਇਹ ਬੰਦੇ ਨੇ ਨਾ, ਕਹਿੰਦਾ ਮੇਰੀ ਸੁਪਾਰੀ ਦੇ ਰੱਖੀ ਆ।
ਕਿੰਨੀ ਤਰੀਕ ਦੀ ਗੱਲ ਹੈ?
21 ਦੀ।
ਅੱਛਾ, 21 ਅਗਸਤ।
ਹਾਂਜੀ।
2 ਦਿਨ ਪਹਿਲਾਂ ਮਤਲਬ?
ਹਾਂਜੀ।
ਅੱਛਾ, ਫੇਰ?
ਤੇ ਉਹਨੇ ਲੱਭੇ ਦਾ ਤੇ ਜੀ, ਲੱਭਾ, ਪ੍ਰਿੰਸ ਤੇ ਨਾਮਦੇਵ ਜੀ।
ਅੱਛਾ।
ਤੇ ਉਹ ਜਿਹੜੇ ਪਾਲਕੇ ਜੀ, ਉਹਨਾਂ ਦਾ ਨਾਂ ਲੈਤਾ ਜੀ। ਹਾਂਜੀ।
ਅੱਛਾ, ਹੋਰ ਕੀ ਗੱਲਬਾਤ ਹੋਈ?
ਹੋਰ ਜੀ, ਤੇ ਉਹ ਕਹਿੰਦਾ ਮੇਰਾ ਇਹਨਾਂ ਕੋਲੇ ਕੋਈ ਗੱਲ ਆਈ, ਕਹਿੰਦਾ ਮੈਨੂੰ ਬਲੈਕਮੇਲ ਕਰਦੇ, ਕਹਿੰਦਾ ਇਹ ਗੱਲ 'ਚ ਕਿਸੇ 'ਚ।
ਅੱਛਾ, ਕੋਈ ਗੱਲਬਾਤ ਹੈ, ਅੱਛਾ।
ਹਾਂਜੀ, ਕਹਿੰਦਾ ਤੰਗ ਪਰੇਸ਼ਾਨ ਕਰਦੇ ਕਹਿੰਦਾ ਮੈਨੂੰ।
ਅੱਛਾ।
ਹਾਂਜੀ।
ਤੇਰੇ ਨਾਲ ਲਿਹਾਜ਼ ਸੀ ਗੌਰਵ ਦੀ?
ਹਾਂਜੀ।
ਅੱਛਾ ਅੱਛਾ, ਹੋਰ ਕੋਈ ਗੱਲਬਾਤ? ਇਹੀ ਗੱਲਬਾਤ ਹੋਈ ਬਸ?
ਹਾਂਜੀ।
ਠੀਕ ਹੈ। ਤੁਸੀਂ ਵੀ ਉੱਥੇ ਹੀ ਸੀਗੇ?
ਹਾਂਜੀ, ਨਹੀਂ, 21 ਤਰੀਕ ਨੂੰ ਇਹਨਾਂ ਨਾਲ ਪੇਸ਼ੀ ਤੇ ਗਿਆ ਸੀਗਾ, ਇਹਨੇ ਪੇਸ਼ੀ ਭੁਗਤਾਉਣ।
ਤੂੰ ਨਾਲ ਗਿਆ ਸੀ?
ਹਾਂਜੀ।
ਤੇਰਾ ਮਾਮਲਾ ਇਸ ਵਿੱਚ?
ਨਹੀਂ ਨਹੀਂ, ਮਾਮਲਾ ਨਹੀਂ, ਇਹਨਾਂ ਦੇ ਨਾਲ ਗਿਆ ਸੀ।
ਨਾਲ ਗਿਆ।
ਕਿ ਤਰੀਕ ਤੇ ਤਰੀਕ ਭੁਗਤਾਉਣ ਗਿਆ ਸੀ ਇਹਨਾਂ ਦੇ ਨਾਲ।
ਅੱਛਾ।
ਉਹ ਦਿਨ ਹੀ ਦੱਸੀ ਸੀ, ਮੇਰੇ ਕੋਲ ਗੱਲ ਕੀਤੀ ਸੀ ਗੌਰਵ ਨੇ, ਕਹਿੰਦਾ ਬਈ ਐਂ ਕਰਕੇ, ਕਹਿੰਦਾ ਕਿ ਇਹ ਬੰਦੇ ਐਂ ਕਰਨ ਨੂੰ ਫਿਰਦੇ ਆ। ਮੈਂ ਕਿਹਾ ਕੌਣ ਬੰਦੇ, ਕਿਹੜੇ ਆ? ਤੇ ਇਹਨੇ ਲਿਆ ਸੀਗਾ ਇੱਕ ਤਾਂ ਪਾਲਕੇ ਜੀ।
ਅੱਛਾ।
ਘਰ ਵਾਲੀ ਦਾ ਤੇ ਇੱਕ ਇਹਦਾ ਲੱਭੇ ਦਾ ਨਾਂ ਤੇ ਉਹਦਾ ਇਹਨਾਂ ਦੇ ਜਵਾਈ ਦਾ ਪ੍ਰਿੰਸ ਦਾ ਨਾਂ ਜੀ। ਤਿੰਨਾਂ ਦੇ ਨਾਂ ਲਏ ਸੀ। ਕਹਿੰਦਾ ਇਹ ਬੰਦੇ, ਕਹਿੰਦਾ ਮੇਰੇ ਤੇ, ਕਹਿੰਦਾ ਸੁਪਾਰੀ ਦਿੱਤੀ ਹੈ ਕਹਿੰਦਾ ਇਹਨਾਂ ਨੇ ਇਹ ਬੰਦਿਆਂ ਨੂੰ, ਤੇ ਇਹ ਮਰਾਉਣ ਨੂੰ ਫਿਰਦੇ ਆ ਕਹਿੰਦਾ ਮੈਨੂੰ।
ਮਤਲਬ ਇਹ ਲੱਗਦਾ ਵੀ ਜਿਵੇਂ ਤਿੰਨ ਬੰਦੇ ਕਰਦੇ, ਇਹਦੇ ਪਿੱਛੇ ਹੋਰ ਵੀ ਬੰਦੇ ਹੋ ਸਕਦੇ ਆ।
ਹੈਗੇ ਜੀ, ਹੱਥ ਹੈਗਾ ਜੀ ਬੰਦਿਆਂ ਦਾ। ਫੇਰ ਹੀ ਹੋਇਆ, ਇਕੱਲੇ ਬੰਦੇ ਦਾ ਤਾਂ ਕੰਮ ਵੀ ਨਹੀਂਗਾ ਉਹ। ਤੇ ਇਹਨੇ ਦੱਸਿਆ ਵੀ ਬਾਕੀ ਬਕਾਇਦਾ।
ਅੱਛਾ ਜੀ,
ਦੋ ਦਿਨ ਹੀ ਗੱਲ ਹੋਈ ਹੈ ਪਹਿਲਾਂ।
ਕਿ ਇਹਨੂੰ ਸਮਝਾਇਆ ਵੀ ਚੱਲ ਤੂੰ ਆਪਦਾ ਪਾਸਾ ਰੱਖ, ਕਿ ਇਹ ਨਾਮਦੇਵ ਤੇ ਜ਼ਿਆਦਾ ਭੇਜਦਾ ਸੀ।
ਅੱਛਾ।
ਘਰਦੇ ਵੀ ਭੇਜਦੇ ਸੀ, ਇਹ ਵੀ ਭੇਜਦਾ ਸੀ।
ਉਹ ਟੈਟੂ ਬਣਵਾਇਆ ਜੀ?
ਹਾਂ, ਕਿ ਉਹ ਲੈ ਕੇ ਗਿਆ ਭਲੇਚੇ ਇਹਨਾਂ ਨੂੰ, ਪਲਾਨ ਸਾਰਾ ਉਹਨਾਂ ਦੀ ਹੈ ਇਹ ਕਰਨ ਕਰਾਉਣ ਦਾ ਸਾਰਾ।
ਹੋਰ ਬੰਦੇ ਆ।
ਹਾਂ, ਪਾਲਕ ਜੀ।
ਅੱਛਾ।
ਸਾਰਾ ਇਹਨਾਂ ਦਾ ਹੱਥ ਹੈ ਇਹ ਕਰਾਉਣ।
ਅੱਛਾ, ਕਿਸ ਤਰ੍ਹਾਂ ਦਾ ਸੀਗਾ ਗੌਰਵ ਦਾ ਜਿਹੜਾ ਪਿੱਛੇ ਜਿਵੇਂ ਹੁਣ ਜੇਲ੍ਹ ਤੋਂ ਆਇਆ, ਸਾਲ ਹੋ ਗਿਆ, ਕਿਸ ਤਰ੍ਹਾਂ ਵਿਚਰਿਆ ਜੀ ਲੋਕਾਂ 'ਚ, ਕਿਵੇਂ ਸੀ ਗੱਲਬਾਤ?
ਵਿਚਰ ਵਧੀਆ ਕੰਮਕਾਰ ਕਰਦੇ ਸੀਗੇ, ਪੜ੍ਹਾਈ ਕਰੀ ਜਾਂਦਾ ਸੀ ਨਾਲ।
ਅੱਛਾ।
ਇੱਥੇ ਸਾਰਿਆਂ ਨੇ ਹੀ ਬਹਿੰਦੇ ਹੁੰਦੇ ਸੀਗੇ ਜੀ ਸਾਰੇ।
ਨਸ਼ਾ ਕੋਈ ਹੋਰ?
ਹਾਂ ਨਹੀਂ, ਨਸ਼ੇ ਦੀ ਕੋਈ ਗੱਲ ਨਹੀਂ ਇਹੋ ਜੀ, ਕੋਈ ਨਸ਼ਾ ਨਾ ਕੀਤਾ ਨਾ ਕਰਦੇ ਸੀਗੇ ਹੁਣ।
ਅੱਛਾ।
ਹਾਂਜੀ।
ਅੱਛਾ।
ਐਵੇਂ ਤੇ ਜਾ ਕੇ ਕੋਈ ਕਰਾ ਕੇ ਕੋਈ ਕੀਤਾ ਹੋਵੇ ਤਾਂ ਕੀ ਕਹਿ ਸਕਦੇ ਹਾਂ।
ਅੱਛਾ।
ਹਾਂਜੀ।
ਮੈਡੀਕਲ ਰਿਪੋਰਟ ਆ ਗਈ ਜੀ?
ਨਹੀਂ ਆਈ ਨਹੀਂ।
ਆਈ ਨਹੀਂ ਹਜੇ।
ਮੈਡੀਕਲ ਰਿਪੋਰਟ ਆਈ ਨਹੀਂ, ਨਹੀਂ ਦੱਸਿਆ ਜੀ ਉਹਨਾਂ ਨੇ ਸਾਨੂੰ।
ਅੱਛਾ।
ਹਾਂਜੀ।
ਤੇ ਫਿਰ ਅੱਗੇ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਨਕੁਆਰੀ ਹੋਣੀ ਚਾਹੀਦੀ ਹੈ ਜੀ।
ਹਾਂ, ਜਿਹੜੇ ਬੰਦੇ ਦਾ
ਮਿਲੋਗੇ ਵੀ ਕੋਈ ਵੱਡੇ ਅਫਸਰਾਂ ਨੂੰ?
ਹਾਂਜੀ, ਮਿਲਾਂਗੇ ਜੀ।
ਅੱਛਾ।
ਮਿਲਾਂਗੇ ਜੀ, ਭੋਗ ਤੋਂ ਬਾਅਦ ਮਿਲਾਂਗੇ ਜੀ।
ਹਾਂ, ਸਾਡੇ ਕੋਲੇ ਹੁਣ ਟਾਈਮ ਹੈ ਨਹੀਂ ਜੀ ਬੈਠਣ ਉੱਠਣ ਦਾ, ਟਾਈਮ ਆ ਸਾਰਿਆਂ ਦਾ ਬੰਦੇ ਦਾ।
ਅਸੀਂ ਇਨਕੁਆਰੀ ਤਾਂ ਲਵਾਉਣੀ ਲਵਾਉਣੀ ਹੈ ਜੀ, ਕਿਉਂਕਿ ਜਿਹੜੀ ਗੱਲ ਹੈ ਉਹ ਹੈ, ਉਹ ਸੱਚ ਹੈ ਜੀ।
ਤੇ ਇੱਥੋਂ ਦਾ ਮਾਹੌਲ ਸਹੀ ਨਹੀਂ ਹੈਗਾ।
ਹਾਂਜੀ।
ਇਹ ਜਿਵੇਂ ਨਸ਼ਾ ਚੱਲਦਾ ਹੋਰ, ਜਿਵੇਂ ਬੀੜ ਤਲਾਬ ਦਾ ਨਾਮ ਹੋ ਗਿਆ, ਉਵੇਂ ਬੱਲੂਆਣੇ ਦੀਆਂ ਕਲੋਨੀਆਂ ਉਸ ਤਰ੍ਹਾਂ ਬਦਨਾਮ ਹੈ। ਤੁਹਾਨੂੰ ਕੀ ਇਸ ਬਾਰੇ? ਤੁਸੀਂ ਤਾਂ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਹੋ ਇੱਥੇ।
ਹਾਂਜੀ, ਹੈਗਾ ਜੀ।
ਇਹਦਾ ਮਾਹੌਲ ਹੈਗਾ ਪਿਛਲੇ ਕਈ ਸਾਲਾਂ ਤੋਂ?
ਹੈਗੀ ਹੈ ਜੀ, ਹੈਗੀ ਹੈ ਗੱਲ। ਇਹ ਮਤਲਬ ਬਾਹਰ ਦੇ ਲੋਕ ਆ ਨਾ ਜਿਹੜੇ ਰਹਿੰਦੇ ਆ ਇੱਥੇ।
ਬਾਹਰ ਦੇ ਲੋਕ ਆ ਗਏ?
ਹਾਂਜੀ, ਬਹੁਤ ਘਰ ਰਹਿੰਦੇ ਆ ਬਾਹਰ ਦੇ। ਵਿੱਚ ਇਹੋ ਜਿਹੇ ਘਰ ਆ ਜਿਹੜੇ ਕਿ ਚਿੱਟਾ ਵੇਚਦੇ ਵੀ ਆ ਤੇ ਲਾਉਂਦੇ ਵੀ ਆ।
ਉਹ ਆਪ ਹੀ ਲਾਉਂਦੇ।
ਹਾਂ, ਹੋਰ ਵੀ ਗੈਰ ਨਸ਼ਾ ਚੱਲਦਾ, ਜਿਵੇਂ ਸਨੈਚਰ ਹੋ ਗਏ ਜਾਂ ਆਪਣਾ ਕੋਈ ਗੋਲੀਆਂ ਹੋਈਆਂ, ਇਹ ਸਭ ਸਭ ਕੁਝ ਚੱਲਦਾ।
ਬੱਚਿਆਂ ਦੇ ਪ੍ਰਭਾਵ ਪੈਂਦਾ ਹੀ ਹੈ।
ਪੂਰੇ ਪੈਂਦਾ ਜੀ, ਬੱਚੇ ਖਰਾਬ ਹੋ ਰਹੇ ਆ।